ਅੱਜ ਦੋਸਤੋ ਤੁਹਾਨੂੰ ਅੱਜ ਕਬੂਤਰਾਂ ਦਾ ਸ਼ੌਂਕ ਕਰਾਈਏ ਤੇ ਕਬੂਤਰ ਵੀ ਤੁਸੀਂ ਦੇਖੋਗੇ, ਉਹ ਮਹਾਨ ਹਸਤੀ ਦੇ ਕਬੂਤਰ ਨੇ ਜੀ, ਜਿਹਨੂੰ ਸਾਰਾ ਪੰਜਾਬ ਜਾਣਦਾ, ਸਾਰੇ ਲੋਕ ਸੁਣਦੇ ਆ, ਸਪੋਰਟ ਕਰਦੇ ਆ ਤੇ ਕਮੇਡੀਆਂ ਲਾਉਂਦਾ ਬੰਦਾ ਨੂੰ ਨੌ ਜਾਣੇ ਹੀ ਚੁੱਕੇ ਹੋਵੋਗੇ ਜੀ ਕਿਹਦੇ ਕਬੂਤਰ ਨੇ, ਤੁਹਾਨੂੰ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ ਵੀ। ਕਰੋ ਕਬੂਤਰਾਂ ਦਾ ਸ਼ੌਂਕ ਜੀ, ਆਜੋ ਫਿਰ। ਦੇਖੋ ਜੀ ਕਬੂਤਰ ਕਿੰਨੇ ਸ਼ੌਂਕ ਨਾਲ ਰੱਖੇ ਨੇ ਬੰਦੇ ਨੇ ਤੇ ਕਿਵੇਂ ਰੱਖੇ ਨੇ। ਉਹਦਾ ਨਾਂ ਵੀ ਤੁਸੀਂ ਜਾਣਿਆ ਹੋਊਗਾ, ਵੀਡੀਓ ਬੰਦਾ ਪਾਉਂਦਾ ਰਹਿੰਦਾ ਜੀ ਰੋਜ਼। ਉਹਦਾ ਨਾਮ ਜੀ ਧੂਤਾ ਪਿੰਡੀ ਵਾਲਾ। ਧੂਤਾ ਧੂਤਾ ਕਰਵਾ ਰੱਖੀ ਆ ਪੱਟੂ ਨੇ ਪੂਰੀ ਚੜ੍ਹਾਈ ਧੂਤੇ ਦੀ ਅੱਜ। ਆਹ ਦੇਖੋ ਜੀ, ਕਬੂਤਰਾਂ ਦਾ ਸ਼ੌਂਕ ਪੈ ਗਿਆ ਬੰਦੇ ਨੂੰ। ਦੇਖੋ ਜੀ, ਲੱਗਦੇ ਨੇ ਵਧੀਆ ਕਬੂਤਰ ਤੁਹਾਨੂੰ ਟੌਪ ਦੇ। ਕੀ ਖਾਸ ਆ ਬੰਦੇ 'ਚ, ਉਹ ਤੋਂ ਆਪਾਂ ਉਸੇ ਤੋਂ ਹੀ ਪੁੱਛਾਂਗੇ ਜੀ ਕੀ ਗੱਲ ਬਾਤ ਹੈ ਤੇ ਖਾਸ ਆ ਬੰਦੇ 'ਚ। ਦੇਖੋ ਜੀ ਫਿਰ ਧੂਤਾ ਪਿੰਡੀ ਵਾਲੇ ਦੇ ਕਬੂਤਰ ਵੀਰੋ, ਧੂਤਾ ਪਿੰਡੀ ਵਾਲੇ ਦੇ ਕਬੂਤਰ ਪਿੰਡੀ ਪਿੰਡੀ ਕਰਵਾ ਰੱਖੀ ਹੈ।